ਅੱਜ ਦਾ ਮਿਨੀਮਮ ਟੈਂਪਰੇਚਰ 33 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਇਹ ਵੀ ਜਿਹੜਾ ਨਾਈਟ ਟਾਈਮ ਟੈਂਪਰੇਚਰ 13 ਜੂਨ ਦਾ ਹੁਣ ਤੱਕ ਦਾ ਹਾਈਐਸਟ ਰਿਕਾਰਡ ਕੀਤਾ ਗਿਆ। 1970 ਤੋਂ ਲੈ ਕੇ ਅੱਜ ਤੱਕ ਦਾ ਇਹ ਹਾਈਐਸਟ 13 ਜੂਨ ਦਾ ਨਾਈਟ ਟਾਈਮ ਟੈਂਪਰੇਚਰ ਹੈ। ਇਹਦੇ ਤੋਂ ਪਹਿਲਾਂ ਵੱਧ ਤੋਂ ਵੱਧ ਨਾਈਟ ਟਾਈਮ ਟੈਂਪਰੇਚਰ 30.8 ਡਿਗਰੀ ਸੈਂਟੀਗ੍ਰੇਡ 2022 ਦੇ ਵਿੱਚ ਰਿਕਾਰਡ ਕੀਤਾ ਗਿਆ ਸੀ, ਪਰ ਹੁਣ 33 ਡਿਗਰੀ ਸੈਂਟੀਗ੍ਰੇਡ ਅੱਜ ਇਹ ਪਹਿਲੀ ਵਾਰੀ ਜਿਹੜਾ 1970 ਤੋਂ ਲੈ ਕੇ ਰਿਕਾਰਡ ਕੀਤਾ ਗਿਆ।
55 ਸਾਲ ਦਾ Record.
ਬਿਲਕੁਲ ਜੀ, 1970 ਤੋਂ ਲੈ ਕੇ ਹੁਣ ਤੱਕ ਦਾ 55 ਸਾਲ ਦਾ Record ਇਹ ਬ੍ਰੇਕ ਹੋਇਆ। ਔਰ ਜੇ ਅਸੀਂ ਡਿਫਰੈਂਸ ਵੀ ਦੇਖੀਏ, ਕਿਉਂਕਿ ਹੁਣ ਤੱਕ ਹਾਈਐਸਟ 30.8 ਡਿਗਰੀ ਸੈਂਟੀਗ੍ਰੇਡ ਸੀ, ਉਹਦੇ ਨਾਲੋਂ ਕਾਫੀ ਜਿਹੜਾ 2 ਡਿਗਰੀ ਤੋਂ ਉੱਪਰ ਵੱਧ ਰਿਕਾਰਡ ਕੀਤਾ ਗਿਆ, 33 ਡਿਗਰੀ ਸੈਂਟੀਗ੍ਰੇਡ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਸੋ ਇਹ ਅੱਜ ਦਾ ਟੈਂਪਰੇਚਰ 33 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ 7.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜੇ ਦਿਨ ਔਰ ਰਾਤ ਦਾ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਨੇ। ਸੋ ਸਵੀਅਰ ਹੀਟ ਵੇਵ ਕੰਡੀਸ਼ਨਸ ਔਰ ਵਾਰਮ ਨਾਈਟਸ ਜਿਹੜੀਆਂ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਇਹਦੇ ਨਾਲ ਨਾਲ ਕੱਲ੍ਹ ਵੀ ਜਿਹੜਾ ਅਸੀਂ night time temperature 31.8 degree centigrade record ਕੀਤਾ ਸੀ, ਉਹ ਵੀ ਜਿਹੜਾ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਟੈਂਪਰੇਚਰ ਰਿਕਾਰਡ ਹੋਇਆ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2 ਦਿਨ ਹੋਰ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਉਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਅੱਜ Red Alert ਔਰ ਕੁਝ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਲੁਧਿਆਣਾ ਵਾਸਤੇ ਵੀ ਅੱਜ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਔਰ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ 13-14 ਤਰੀਕ ਨੂੰ ਇਸੇ ਤਰ੍ਹਾਂ ਦੀਆਂ conditions, heat wave conditions region ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਥੋੜ੍ਹੀ ਰਾਹਤ ਸਾਨੂੰ 15 ਤਰੀਕ ਤੋਂ ਮਿਲ ਸਕਦੀ ਹੈ।
ਪੰਜਾਬ ਦੇ ਵਿੱਚ ਗਰਮੀ ਨੇ ਪਿਛਲੇ ਕਈ ਸਾਲਾਂ ਦਾ Record ਤੋੜ ਦਿੱਤਾ ਹੈ ਤੇ ਦੱਸ ਦਈਏ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਇਸ ਵੇਲੇ ਅੱਤ ਦੀ ਗਰਮੀ ਪੈ ਰਹੀ ਹੈ ਤੇ 55 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਹੁਣ ਦਰਜ ਕੀਤਾ ਗਿਆ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ Red Alert ਵੀ ਜਾਰੀ ਕਰ ਦਿੱਤਾ ਗਿਆ। ਤਾਂ ਇਸ ਵੇਲੇ ਤਾਪਮਾਨ 45 ਡਿਗਰੀ ਤੋਂ ਵੀ ਪਾਰ ਹੋ ਚੁੱਕਿਆ। ਬਠਿੰਡਾ ਦੀ ਗੱਲ ਕਰੀਏ ਤਾਂ ਤਾਪਮਾਨ 47 ਡਿਗਰੀ ਸੀ ਤੇ ਪੰਜਾਬ ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਤਾਪਮਾਨ ਲਗਾਤਾਰ ਵੱਧ ਰਿਹਾ। ਤੇ ਜੇਕਰ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ 1970 ਤੋਂ ਤਾਪਮਾਨ ਰਿਕਾਰਡ ਕਰ ਰਹੇ ਹਾਂ ਤੇ ਮੌਸਮ ਵਿਗਿਆਨੀ ਡਾਕਟਰ ਕਿੰਗਰਾ ਦਾ ਇਹ ਕਹਿਣਾ ਹੈ ਕਿ 55 ਸਾਲਾਂ ਦਾ Record ਟੁੱਟਿਆ। ਉਹਨਾਂ ਦਾ ਕਹਿਣਾ ਹੈ ਕਿ 1970 ਦੇ ਬਾਅਦ ਹੁਣ ਸਭ ਤੋਂ ਜ਼ਿਆਦਾ ਤਾਪਮਾਨ ਹੈ। 12 ਜੂਨ ਨੂੰ ਤਾਪਮਾਨ ਆਮ ਦੇ ਕਰੀਬ 7 ਡਿਗਰੀ ਜ਼ਿਆਦਾ ਦਰਜ ਕੀਤਾ ਗਿਆ। ਰਾਤ ਦਾ ਤਾਪਮਾਨ ਵੀ 33 ਡਿਗਰੀ ਦੇ ਕਰੀਬ ਚੱਲ ਰਿਹਾ, ਜੋ ਕਿ ਆਮ ਨਾਲੋਂ 7.6 ਡਿਗਰੀ ਵੱਧ ਹੈ। ਤਾਂ ਉਹਨਾਂ ਨੇ ਦੱਸਿਆ ਕਿ ਲੁਧਿਆਣਾ ਦੇ ਵਿੱਚ ਔਰੇਂਜ ਅਲਰਟ ਤੇ ਕੱਲ੍ਹ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ Red Alert ਜਾਰੀ ਕੀਤਾ ਗਿਆ। ਆਉਣ ਵਾਲੇ 14 ਜੂਨ ਤੋਂ ਬਾਅਦ ਹਾਲਾਂਕਿ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ।
Severe heat wave conditions region ਦੇ ਵਿੱਚ ਬਣੀਆਂ ਹੋਈਆਂ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਦੇ ਵਿੱਚ 45 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 7.1 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਸੋ ਸਵੀਅਰ ਹੀਟ ਵੇਵ ਕੰਡੀਸ਼ਨ ਅਸੀਂ ਕਹਿ ਸਕਦੇ ਹਾਂ ਕਿ ਰੀਜਨ ਦੇ ਵਿੱਚ ਬਣੀ ਹੋਈ ਹੈ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 33 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਇਹ ਵੀ ਜਿਹੜਾ ਨਾਈਟ ਟਾਈਮ ਟੈਂਪਰੇਚਰ 13 ਜੂਨ ਦਾ ਹੁਣ ਤੱਕ ਦਾ ਹਾਈਐਸਟ ਰਿਕਾਰਡ ਕੀਤਾ ਗਿਆ। 1970 ਤੋਂ ਲੈ ਕੇ ਅੱਜ ਤੱਕ ਦਾ ਇਹ ਹਾਈਐਸਟ 13 ਜੂਨ ਦਾ ਨਾਈਟ ਟਾਈਮ ਟੈਂਪਰੇਚਰ ਹੈ। ਇਹਦੇ ਤੋਂ ਪਹਿਲਾਂ ਵੱਧ ਤੋਂ ਵੱਧ ਨਾਈਟ ਟਾਈਮ ਟੈਂਪਰੇਚਰ 30.8 ਡਿਗਰੀ ਸੈਂਟੀਗ੍ਰੇਡ 2022 ਦੇ ਵਿੱਚ ਰਿਕਾਰਡ ਕੀਤਾ ਗਿਆ ਸੀ, ਪਰ ਹੁਣ 33 ਡਿਗਰੀ ਸੈਂਟੀਗ੍ਰੇਡ ਅੱਜ ਇਹ ਪਹਿਲੀ ਵਾਰੀ ਜਿਹੜਾ 1970 ਤੋਂ ਲੈ ਕੇ ਰਿਕਾਰਡ ਕੀਤਾ ਗਿਆ।
ਲੱਗਦਾ ਜੀ 55 ਸਾਲ ਦਾ Record.
ਬਿਲਕੁਲ ਜੀ, 1970 ਤੋਂ ਲੈ ਕੇ ਹੁਣ ਤੱਕ ਦਾ 55 ਸਾਲ ਦਾ Record ਇਹ ਬ੍ਰੇਕ ਹੋਇਆ। ਔਰ ਜੇ ਅਸੀਂ ਡਿਫਰੈਂਸ ਵੀ ਦੇਖੀਏ, ਕਿਉਂਕਿ ਹੁਣ ਤੱਕ ਹਾਈਐਸਟ 30.8 ਡਿਗਰੀ ਸੈਂਟੀਗ੍ਰੇਡ ਸੀ, ਉਹਦੇ ਨਾਲੋਂ ਕਾਫੀ ਜਿਹੜਾ 2 ਡਿਗਰੀ ਤੋਂ ਉੱਪਰ ਵੱਧ ਰਿਕਾਰਡ ਕੀਤਾ ਗਿਆ, 33 ਡਿਗਰੀ ਸੈਂਟੀਗ੍ਰੇਡ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਸੋ ਇਹ ਅੱਜ ਦਾ ਟੈਂਪਰੇਚਰ 33 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ 7.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜੇ ਦਿਨ ਔਰ ਰਾਤ ਦਾ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਨੇ। ਸੋ ਸਵੀਅਰ ਹੀਟ ਵੇਵ ਕੰਡੀਸ਼ਨਸ ਔਰ ਵਾਰਮ ਨਾਈਟਸ ਜਿਹੜੀਆਂ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਇਹਦੇ ਨਾਲ ਨਾਲ ਕੱਲ੍ਹ ਵੀ ਜਿਹੜਾ ਅਸੀਂ night time temperature 31.8 degree centigrade record ਕੀਤਾ ਸੀ, ਉਹ ਵੀ ਜਿਹੜਾ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਟੈਂਪਰੇਚਰ ਰਿਕਾਰਡ ਹੋਇਆ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2 ਦਿਨ ਹੋਰ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਉਹਦੇ ਵਾਸਤੇ IMD ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਅੱਜ Red Alert ਔਰ ਕੁਝ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਲੁਧਿਆਣਾ ਵਾਸਤੇ ਵੀ ਅੱਜ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਔਰ ਕੱਲ੍ਹ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ 13-14 ਤਰੀਕ ਨੂੰ ਇਸੇ ਤਰ੍ਹਾਂ ਦੀਆਂ conditions, heat wave conditions region ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ ਥੋੜ੍ਹੀ ਰਾਹਤ ਸਾਨੂੰ 15 ਤਰੀਕ ਤੋਂ ਮਿਲ ਸਕਦੀ ਹੈ।
ਮੈਮ, ਲੱਗਦਾ ਕਿਤੇ ਨਾ ਕਿਤੇ ਦਰਖਤ ਦਾ ਕੱਟੇ ਜਾਣਾ ਜਾਂ ਏਸੀਆਂ ਦਾ ਚੱਲਣਾ ਮੁੱਖ ਕਾਰਨ?
ਬਿਲਕੁਲ ਜੀ, ਹੀਟ ਵੇਵ ਦੇ ਜੇ ਅਸੀਂ ਰੀਜ਼ਨਸ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੁਣ ਹੈਗਾ ਉਹ ਜਿਹੜਾ ਹਿਊਮਨ ਐਕਟੀਵਿਟੀਜ਼ ਹੀ ਨੇ, ਜਿਹਦੇ ਨਾਲ ਗਰੀਨ ਹਾਊਸ ਗੈਸਿਸ ਦੀਆਂ ਐਮਿਸ਼ਨਸ ਵੱਧ ਰਹੀਆਂ ਨੇ। ਸੋ ਚਾਹੇ ਉਹ ਏਅਰ ਕੰਡੀਸ਼ਨਿੰਗ ਅਸੀਂ ਲਾ ਲਈਏ ਜਾਂ ਡੀਫੋਰੈਸਟੇਸ਼ਨ ਲਾ ਲਈਏ, ਜਿਵੇਂ ਜਿਵੇਂ ਦਰਖਤ ਕੱਟੇ ਜਾ ਰਹੇ ਨੇ, ਇੰਡਸਟਰੀ ਵੱਧ ਰਹੀ ਹੈ, ਵਹੀਕੂਲਰ ਪੋਲਿਊਸ਼ਨ ਵੱਧ ਰਿਹਾ, ਸੋ ਉਹਦੇ ਨਾਲ ਜਿਹੜੀਆਂ ਐਮਿਸ਼ਨਸ ਵੱਧ ਰਹੀਆਂ ਨੇ। ਸੋ ਇਹ ਇੱਕ ਵੱਡਾ ਰੀਜ਼ਨ ਹੈ ਜਿਹੜਾ ਹੀਟ ਵੇਵ ਦੇ ਵਿੱਚ ਕੰਟਰੀਬਿਊਟ ਕਰ ਰਿਹਾ ਹੈਗਾ। ਸੋ ਇਹਦੇ ਵਾਸਤੇ ਮੈਨੂੰ ਲੱਗਦਾ ਕਿ ਸਾਨੂੰ ਦਰਖਤ ਵੱਧ ਤੋਂ ਵੱਧ ਲਾਉਣੇ ਬਹੁਤ ਜ਼ਰੂਰੀ ਨੇ ਔਰ ਇਹਦੇ ਨਾਲ ਨਾਲ ਸਾਨੂੰ ਗਰੀਨ ਹਾਊਸ ਗੈਸਿਸ ਦੇ ਐਮਿਸ਼ਨ ਨੂੰ ਘਟਾਉਣ ਲਈ ਵੀ ਸਟੈਪ ਚੁੱਕਣ ਦੀ ਲੋੜ ਹੈ।
ਮੈਮ, ਲੱਗਦਾ ਸਿੱਧਾ ਸਿੱਧਾ ਸਿਹਤ 'ਤੇ ਇਸ ਦਾ ਇਫੈਕਟ ਹੈ, ਕਿਉਂਕਿ ਆਮ ਤੌਰ 'ਤੇ ਗਰਮੀ ਦੇ ਦਿਨਾਂ ਦੇ ਵਿੱਚ ਲੋਕ ਇਸ ਤੋਂ ਬਚਾਅ ਕਰਦੇ ਨੇ।
ਬਿਲਕੁਲ ਜੀ, ਇਹਦਾ ਸਿਹਤ 'ਤੇ ਬਹੁਤ ਇਫੈਕਟ ਹੁੰਦਾ, ਕਿਉਂਕਿ ਜਦੋਂ ਹੀਟ ਵੇਵ ਕੰਡੀਸ਼ਨਸ ਬਣਦੀਆਂ ਨੇ, ਚਾਹੇ ਅਸੀਂ ਪਲਾਂਟਸ ਲੈ ਲਈਏ, ਐਨੀਮਲਸ ਲੈ ਲਈਏ, ਹਿਊਮਨ ਬਾਡੀ ਲੈ ਲਈਏ, ਤਾਂ ਇੱਕ ਨੈਚੁਰਲ ਮਕੈਨਿਜ਼ਮ ਹੁੰਦਾ ਸਾਡੀ ਬਾਡੀ ਦਾ ਜਿਹੜਾ ਕਿ ਜਿਵੇਂ ਸਾਨੂੰ ਪਸੀਨਾ ਆਉਂਦਾ, ਸਵੈਟਿੰਗ ਦੇ ਨਾਲ ਜਿਹੜਾ ਬਾਡੀ ਦਾ ਟੈਂਪਰੇਚਰ ਰੈਗੂਲੇਟ ਹੁੰਦਾ। ਪਰ ਜਦੋਂ ਹੀਟ ਲੋਡ ਬਹੁਤ ਜ਼ਿਆਦਾ ਵੱਧ ਜਾਂਦਾ, ਹੀਟ ਵੇਵ ਸਵੀਅਰ ਕੰਡੀਸ਼ਨਸ ਹੋ ਜਾਂਦੀਆਂ ਨੇ, ਤਾਂ ਬਾਡੀ ਉਹਨੂੰ ਕੋਪ ਅਪ ਨਹੀਂ ਕਰ ਪਾਉਂਦੀ ਹੈਗੀ। ਉਹਦੇ ਨਾਲ ਹੀਟ ਸਟ੍ਰੈਸ ਹੁੰਦਾ ਸਾਡੇ 'ਤੇ, ਜਿਹਨੂੰ ਅਸੀਂ ਹੀਟ ਸਟ੍ਰੈਸ ਕਹਿੰਦੇ ਹਾਂ। ਸੋ ਉਹਦੇ ਨਾਲ ਜਿਹੜੀਆਂ ਫਿਰ ਅੱਗੇ ਹੈਲਥ ਇਸ਼ੂਜ਼ ਆਉਂਦੇ ਨੇ, ਇੱਕ ਵੱਡਾ ਰੀਜ਼ਨ ਹੈਗਾ ਕਿ ਹੈਲਥ ਇਸ਼ੂਜ਼ ਇਹਦੇ ਕਰਕੇ ਆਉਂਦੇ ਨੇ।
ਲੋਕਾਂ ਨੂੰ ਕਿਸ ਤਰ੍ਹਾਂ ਬਚਾਅ ਰੱਖਣਾ ਚਾਹੀਦਾ ਆਪਣਾ, ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰੀਕੌਸ਼ਨ ਲੈਣੀ ਚਾਹੀਦੀ ਹੈ?
ਲੋਕਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ severe heat wave conditions region ਦੇ ਵਿੱਚ ਕਿਉਂਕਿ ਬਣੀਆਂ ਹੋਈਆਂ ਨੇ, ਉਹਨਾਂ ਨੂੰ ਆਪਦੀ ਸਿਹਤ ਦਾ ਬਹੁਤ ਹੀ ਖਾਸ ਧਿਆਨ ਰੱਖਣਾ ਚਾਹੀਦਾ।
ਪੀਕ ਆਵਰਸ ਦੇ ਵਿੱਚ ਦੁਪਹਿਰ ਦੇ ਟਾਈਮ 'ਤੇ ਜਿੰਨਾ ਹੋ ਸਕੇ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ। ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ। ਜਦੋਂ ਬਾਹਰ ਨਿਕਲ ਰਹੇ ਹੋ ਤਾਂ ਆਪਦਾ ਸਿਰ ਜਾਂ ਬਾਡੀ ਪਾਰਟਸ ਪ੍ਰੋਪਰਲੀ ਕਵਰ ਕਰਕੇ ਨਿਕਲੋ ਔਰ ਹੈਲਦੀ ਡਾਈਟ ਲਓ, ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਂਦੇ ਰਹੋ।
ਬਜ਼ੁਰਗਾਂ ਤੇ ਛੋਟੇ ਬੱਚਿਆਂ ਦੇ ਉੱਤੇ ਲੱਗਦਾ ਕਿ ਗਰਮੀ ਦਾ ਜਿਹੜਾ ਜ਼ਿਆਦਾ ਅਸਰ ਹੁੰਦਾ ਜੀ?
ਬਿਲਕੁਲ ਜੀ, ਬਜ਼ੁਰਗ ਔਰ ਛੋਟੇ ਬੱਚੇ ਜਿਹੜੇ ਉਹ ਜ਼ਿਆਦਾ ਹੀਟ ਸਟ੍ਰੈਸ ਤੋਂ ਪ੍ਰਭਾਵਿਤ ਹੁੰਦੇ ਨੇ। ਇਹਦੇ ਨਾਲ ਨਾਲ ਜਿਨ੍ਹਾਂ ਨੂੰ ਕੋਈ ਕਰੋਨਿਕ ਡਿਜ਼ੀਜ਼ਿਸ ਹੁੰਦੀਆਂ ਨੇ, ਇਮਿਊਨਿਟੀ ਸਿਸਟਮ ਉਹਨਾਂ ਦਾ ਪ੍ਰੋਪਰ ਨਹੀਂ ਵਰਕ ਕਰਦਾ, ਉਹ ਵੀ ਲੋਕ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਉਹਨਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਆ। ਉਹਨਾਂ ਨੂੰ ਬਿਲਕੁਲ ਹੀ ਘਰੋਂ ਬਾਹਰ ਨਹੀਂ ਜਿਹੜਾ ਜਾਣਾ ਚਾਹੀਦਾ ਔਰ ਉਹਨਾਂ ਨੂੰ ਖਾਣ ਪੀਣ ਦਾ ਸਪੈਸ਼ਲੀ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ।